ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ ਅੱਜ ਵੀ ਸਿਰੇ ਦੇ ਮੇਲੇ ਆ, ਅੱਜ ਵੀ ਟੌਪ ਦੇ ਮੈਚ ਕਰਵਾਏ ਜਾਣੇ ਆ ਪੰਜਾਬ 'ਚ, ਪੂਰੀ ਜਾਣਕਾਰੀ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਤੁਹਾਨੂੰ ਪਤਾ ਵੀ ਟੌਪ ਦੀਆਂ ਵਧੀਆ ਵੀਡੀਓ Kabaddi ਦੀਆਂ ਮਿਲਦੀਆਂ ਰਹਿਣਗੀਆਂ ਤੁਹਾਨੂੰ। ਪਹਿਲਾ ਕੱਪ ਅੱਜ ਬੰਗਲਾ ਰਾਏ ਪੰਜ ਜੁਲਾਈ ਦੇ ਦਿਨ ਮੇਰੇ ਵੀਰੋ ਵੱਡਾ ਮੇਲਾ ਕਰਵਾਇਆ ਜਾਣਾ ਤਰਨ ਤਾਰਨ ਇਲਾਕੇ 'ਚ, ਸਿਰੇ ਦਾ ਮੇਲਾ, ਜਿੱਥੇ ਕਿ ਅੱਜ ਵੱਡਾ ਸਨਮਾਨ ਹੋਣ ਜਾ ਰਿਹਾ ਮੇਰੇ ਭਰਾ ਦਾ, ਜੋਬਨ ਦੁਬਲੀ ਵਾਲੇ ਦਾ। ਵੱਡਾ ਜੋ ਹੈ ਮੇਰੇ ਵੀਰੋ ਸਨਮਾਨ ਡੀਪੀ ਸੰਧੂ ਵੱਲੋਂ, ਜਾਣੀ ਕਿ ਵੱਡਾ ਸਨਮਾਨ ਇੱਥੇ ਕਰਿਆ ਜਾਣਾ ਸਕਾਰਪੀਓ ਗੱਡੀ ਨਾਲ। ਭਰਾ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਸਨਮਾਨ ਬਹੁਤ ਔਖੇ ਹੁੰਦੇ ਆ। ਇਹ ਜੋ ਹੈ ਕਰਮਾਂ ਵਾਲਿਆਂ ਦੇ, ਭਾਗਾਂ ਵਾਲਿਆਂ ਦੇ ਸਨਮਾਨ ਹੁੰਦੇ ਆ ਮੇਰੇ ਵੀਰੋ। ਇੱਕ ਬਹੁਤ ਵੱਡਾ ਸਨਮਾਨ ਅੱਜ ਦੇ ਦਿਨ ਜੋ ਹੈ ਜੋਬਨ ਦੁਬਲੀ ਵਾਲੇ ਦਾ ਕੀਤਾ ਜਾਣਾ। ਅਗਲਾ ਕੱਪ ਅੱਜ ਬਲੇਰ ਤਰਨ ਤਾਰਨ ਇਲਾਕੇ ਦੇ ਵਿੱਚ ਕਰਵਾਇਆ ਜਾਣਾ ਮੇਰੇ ਵੀਰੋ, ਭੈਣੀ ਵਾਲਾ ਸੜਕ ਦੇ ਵਿੱਚ, ਸੜਕ ਦੇ ਉੱਤੇ ਜਾਣੀ ਕਿ ਕਰਵਾਇਆ ਜਾਣਾ। ਅੱਜ ਚਾਰ ਆਲ ਓਪਨ ਕਲੱਬਾਂ, ਅੱਜ ਫਰੰਦੀਪੁਰੀਏ ਗੋਪੀ ਦੀ ਟੀਮ ਵੀ ਖੇਡਣੀ ਆ ਤੇ ਭਾਈ ਲੱਧੂ ਜਾਣੀ ਕਿ preet ladhu Wala ਦੀ ਟੀਮ ਵੀ, ਇੱਕ ਜੋ ਹੈ ਦੋ ਟੀਮਾਂ ਅਲੱਗ-ਅਲੱਗ ਖੇਡਣਗੀਆਂ ਅੱਜ। ਪ੍ਰੀਤ ਬਾਹਰ ਆ, ਪਰ ਮੇਰੇ ਵੀਰੋ ਉਹਦੀ ਟੀਮ 'ਚ ਜੋ ਖਿਡਾਰੀ ਹੁੰਦੇ ਆ ਤੁਹਾਨੂੰ ਪਤਾ ਵੀ ਉਹ ਸਾਰੇ ਹੀ ਖੇਡਣਗੇ। ਗੋਪੀ ਦੀ ਟੀਮ 'ਚ ਸੁੱਖ ਪੰਘਾਲੇ ਵਾਲਾ ਵੱਡੇ ਖਿਡਾਰੀ gopi Frandipuria ਦੀ ਟੀਮ 'ਚ ਵੀ ਆ। ਅੱਜ ਟੌਪ ਦੀਆਂ ਇਹ ਦੋਨੇ ਟੀਮਾਂ ਤੇ ਨਾਲ ਮੇਰੇ ਵੀਰੋ ਬਾਜੂ ਬੈਂਕੇ ਵਾਲੇ ਦੀ ਸੁਰ ਸਿੰਘ ਦੀ ਟੀਮ ਆ, ਤੇ ਜੋ ਹੈ ਦੋ ਟੀਮਾਂ ਸੁਰ ਸਿੰਘ ਦੀਆਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਬਹੁਤ ਵਧੀਆ ਅੱਜ ਮੈਚ ਇੱਥੇ ਹੋਣਗੇ। ਗੋਪੀ ਤੇ ਪ੍ਰੀਤ ਨੂੰ ਵੀ ਕਹਿੰਦੇ ਆ ਵੀ ਹੋ ਜਾਓ ਇਕੱਠੇ ਯਾਰ, ਤੁਹਾਡੀ ਇਕੱਠਿਆਂ ਦੀ ਜੋੜ ਗਈ ਸੋਹਣੀ ਲੱਗਦੀ ਆ। ਅਸੀਂ ਇਹ ਤੁਹਾਨੂੰ ਅਪਡੇਟ ਦੇਣੀ ਸੀ ਅੱਜ ਟੌਪ ਦੇ ਮੇਲੇ ਬਾਰੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਧੰਨਵਾਦ।